ਮੰਦਿਰ ਦੀ ਜਗਾ ਨੂੰ ਲੈ ਕੇ ਅਜ ਅੰਮ੍ਰਿਤਸਰ ਦੇ ਪਿੰਡ ਵੇਰਕਾ ਦੋ ਧਿਰਾਂ 'ਚ ਹੋਈਆਂ ਆਹਮਣੋ ਸਾਹਮਣੇ। ਪਿਛਲੇ 35 ਸਾਲਾਂ ਤੋਂ ਚਲਾ ਰਹੇ ਪੱਠੇ ਵੰਡਣ ਵਾਲਾ ਟੋਕਾ, ਪਰ ਹੁਣ ਇੱਥੇ ਮੰਦਿਰ ਬਣਾ ਕੇ ਕੀਤਾ ਜਾ ਰਿਹਾ ਉਹਨਾਂ ਨੂੰ ਤੰਗ ਪਰੇਸ਼ਾਨ, ਸਤਨਾਮ ਸਿੰਘ ਦਾ ਕਹਿਣਾ। ਦੱਸ ਦਈਏ ਕਿ ਮਾਮਲਾ ਅੰਮ੍ਰਿਤਸਰ ਦੇ ਵੇਰਕਾ ਤੋਂ ਸਾਹਮਣੇ ਆਇਆ, ਜਿੱਥੇ ਦੇ ਰਹਿਣ ਵਾਲੇ ਸਤਨਾਮ ਸਿੰਘ ਵੱਲੋਂ ਮੰਦਿਰ ਪ੍ਰਬੰਧਕਾਂ ਤੇ ਦੋਸ਼ ਲਾਉਂਦੇ ਆਖਿਆ ਹੈ ਕਿ ਪਿਛਲੇ 35 ਸਾਲਾਂ ਤੋਂ ਇਸ ਰੇਲਵੇ ਦੀ ਜਗ੍ਹਾ ਉੱਪਰ ਪੱਠੇ ਵੰਡਣ ਵਾਲਾ ਟੋਕਾ ਲਗਾ ਆਪਣਾ ਪਰਿਵਾਰ ਦਾ ਪਾਲ ਰਿਹਾ ਤੇ 5 ਸਾਲ ਤੋਂ ਇੱਥੇ ਮੰਦਿਰ ਬਣਾਇਆ ਗਿਆ ਹੈ ਅਤੇ ਉਸ ਤੋਂ ਬਾਅਦ ਸਾਨੂੰ ਇਸ ਟੋਕਾ ਚੁੱਕਣ ਸੰਬੰਧੀ ਧਮਕੀਆਂ ਜਾ ਰਹੀਆਂ ਨੇ, ਜਿਸ ਦੇ ਚੱਲਦੇ ਅਸੀਂ ਪੁਲਿਸ ਨੂੰ ਸ਼ਿਕਾਇਤ ਦਿੱਤੀ। ਪੁਲਿਸ ਦਾ ਡੀਸੀਪੀ ਵੱਲੋਂ ਸਾਨੂੰ ਦੋਵਾਂ ਧਿਰਾਂ ਨੂੰ ਇਹ ਕਹਿ ਕੇ ਭੇਜਿਆ ਗਿਆ ਹੈ ਕਿ ਇਹ ਜਗ੍ਹਾ ਰੇਲਵੇ ਦੀ ਹੈ ਤੇ ਦੋਵੇਂ ਧਿਰਾਂ ਜੇਕਰ ਆਪਸੀ ਸਹਿਮਤੀ ਨਾਲ ਭਾਈਬੰਦੀ ਵਿੱਚ ਆਪਣਾ ਆਪਣਾ ਕੰਮ ਕਰਨ ਤੇ ਜੇਕਰ ਕਿਸੇ ਦੀ ਵਧੀਕੀ ਕੀਤੀ ਤਾਂ ਜਲਦ ਉਸ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਸੰਬੰਧੀ ਮੰਦਿਰ ਵਾਲੇ ਧਿਰ ਦੇ ਆਗੂ ਸਚਿਨ ਨੇ ਦੱਸਿਆ ਕਿ ਮੰਦਿਰ ਵਿੱਚ ਆਉਣ ਵਾਲੀਆਂ ਧੀਆਂ ਭੈਣਾਂ ਨੂੰ ਇਸ ਟੋਕੇ ਦੇ ਮਾਲਕ ਵੱਲੋਂ ਨਿੱਕਰਾਂ ਪਾ ਕੇ ਫਿਰਨ ਕਾਰਨ ਦਿੱਕਤ ਆਉਂਦੀ ਹੈ ਅਤੇ ਪੱਠੇ ਵਾਲੀ ਟਰਾਲੀਆਂ ਦੇ ਕਾਰਨ ਸਾਰੀ ਜਗ੍ਹਾ ਬੈਠਣ ਕਾਰਨ ਮੰਦਿਰ ਦੇ ਰਸਤੇ ਵੀ ਹਾਲਾਤ ਵੀ ਖਰਾਬ ਹੋ ਜਾਂਦੇ ਨੇ। ਤੇ ਉੱਥੇ ਦੂਜੇ ਪਾਸੇ ਇਸ ਸੰਬੰਧੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਫਿਲਹਾਲ ਕੁਝ ਨੌਜਵਾਨਾਂ ਵੱਲੋਂ ਇੱਥੇ ਭੰਨ ਤੋੜ ਕੀਤੀ ਗਈ ਹੈ, ਪਰ ਜਲਦ ਹੀ ਮਾਮਲਾ ਉੱਚ ਅਧਿਕਾਰੀ ਦੇ ਧਿਆਨ ਦੇ ਵਿੱਚ ਲਿਆਇਆ ਜਾਵੇਗਾ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਤੁਸੀਂ ਵੀ ਸੁਣੋ ਕੀ ਕੀ ਕਿਹਾ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸੋ।
ਵਾਲਮੀਕ ਸ਼ਕਤੀ ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਪਰਮ ਪੂਜਯ ਪ੍ਰਭੂ ਰਤਨਾਕਰ ਮਹਾਰਾਜ ਕੀ ਜੈ। ਭਗਵਾਨ ਵਾਲਮੀਕ ਧਰਮਸ਼ਾਲਾ ਸੁਸਾਇਟੀ ਤੋਂ ਸਚਿਨ ਕਲਿਆਣ, ਵੇਰਕੇ ਤੋਂ ਚੇਅਰਮੈਨ।
ਹਾਂਜੀ। ਕੀ ਮਾਮਲਾ ਸਰ, ਜਿਹੜਾ ਇਲਜ਼ਾਮ ਲਾਏ ਜਾ ਰਹੇ ਤੁਹਾਡੇ ਤੇ?
ਸਰ, ਮਾਮਲਾ ਵੇਖੋ ਕੁਛ ਨਹੀਂ ਆ, ਸਾਡਾ ਐਸਸੀ ਸਮਾਜ ਆ, ਭਾਈਚਾਰਾ ਆ। ਜਦੋਂ ਐਸਸੀ ਸਮਾਜ ਦੀ ਗੱਲ ਕਰੀਏ, ਅਸੀਂ ਸਾਰੇ ਇੱਕੋ ਜਿਹੇ ਹੀ ਆ। ਦੇਖੋ, ਇਹ ਮਾਮਲਾ ਜਿਹੜਾ ਨਾ ਅੱਜ ਤੋਂ 2-3 ਮਹੀਨੇ ਚੱਲਦਾ ਆ ਰਿਹਾ। ਅਸੀਂ ਫੇਰ ਸੋਚਦੇ ਹਾਂ, ਚਲੋ ਸਾਡਾ ਪਿੰਡ ਆ, ਸਾਡਾ ਗਲੀ ਮੁਹੱਲਾ ਆ, ਆਪਾਂ ਰਲ ਮਿਲ ਕੇ ਇੱਥੇ ਰਹਿਣਾ ਆ। ਪਰ ਇਸ ਵੀਰ ਨਾਲ ਸਾਡਾ ਪਹਿਲਾਂ ਵੀ ਐਸਐਚਓ ਲਾਗੇ ਫੈਸਲਾ ਮੈਡਮ ਕੋਲ ਹੋਇਆ ਸੀ, ਐਸਐਚਓ ਮੈਡਮ ਨਾਲ, ਮਾਲਕ ਨਾਲ, ਸਤਨਾਮ ਸਿੰਘ ਨਾਲ, ਉਹਨਾਂ ਨਾਲ ਫੈਸਲਾ ਹੋਇਆ ਸੀ। ਉਦੋਂ ਵੀ ਸਾਡਾ ਫੈਸਲਾ ਇਹ ਹੋਇਆ ਵੀ ਚਲੋ ਇਸ ਨੂੰ ਬੰਦੇ ਨੂੰ ਜਗ੍ਹਾ ਪ੍ਰੋਵਾਈਡ ਕਰਾ ਦਾਂਗੇ, ਠੀਕ ਹੈ, ਰੋਟੀ ਖਾਂਦਾ ਖਾਵੇ, ਸਾਡੇ ਮੈਂਬਰ ਕੋਈ ਇਹਨੂੰ ਪਰੇਸ਼ਾਨ ਨਹੀਂ ਕਰੇਗਾ। ਪਰ ਇਹਨੇ ਬੰਦੇ ਨੇ ਇੱਕੋ ਗੱਲ ਫੜੀ ਆ ਵੀ ਮੈਂ ਮੰਦਰ ਦੀ ਜਗ੍ਹਾ ਨਹੀਂ ਛੱਡਣੀ, ਮੰਦਰ ਦੀ ਜਗ੍ਹਾ ਨਹੀਂ ਛੱਡਣੀ। ਦੇਖੋ, ਪਰਮਾਤਮਾ ਘਰ ਤੇ ਲੋਕੀ ਹਿੱਸਾ ਪਾਉਂਦੇ ਆ, ਪਰ ਇਹਨੂੰ ਪਤਾ ਨਹੀਂ ਕਿਹਨੇ ਕੀ ਕਿਹਾ, ਕੀ ਨਹੀਂ, ਕਿਹੜੀ ਚੁੱਕਣਾ ਕੰਮ ਕਰਦਾ, ਮੈਨੂੰ ਸਰ ਇਹ ਚੀਜ਼ ਦਾ ਨਹੀਂ ਪਤਾ। ਪਰ ਇਹਦਾ ਇੱਕੋ ਵਰਡਿੰਗ ਆ ਵੀ ਮੈਂ ਜਗ੍ਹਾ ਨਹੀਂ ਛੱਡਣੀ। ਇੱਥੋਂ ਤੱਕ ਸਾਡੇ ਪ੍ਰਬੰਧਾਂ ਨੇ, ਸਾਰਿਆਂ ਨੇ, ਕਮੇਟੀ ਦੇ ਨੇ ਇਹੋ ਗੱਲ ਕਹੀ ਵੀ ਵੀਰ, ਤੈਨੂੰ ਆਪਾਂ ਕਿਤੇ ਹੋਰ ਜਗ੍ਹਾ ਪ੍ਰੋਵਾਈਡ ਕਰਾ ਦਿੰਦੇ ਹਾਂ, ਜਿੱਥੇ ਲਾਗੇ ਚਾਗੇ ਬਥੇਰੀ ਜਗ੍ਹਾ ਆ, ਜੋ ਤੇਰਾ ਖਰਚਾ ਉਹ ਵੀ ਦੇ ਦਾਂਗੇ, ਲੜਾਈ ਕੋਈ ਨਹੀਂ ਆ, ਗੁਰੂ ਘਰ ਸਾਰੇ ਪਿੰਡ ਦਾ ਸਾਂਝਾ ਆ। ਪਰ ਇਹਨੇ ਫਿਰ ਵੀ ਉਹ ਗੱਲ ਆਪਣੀ ਛੱਡੀ ਨਹੀਂ। ਅੱਜ ਵੀ ਸਾਡਾ ਇੱਕ ਧਰਨਾ ਸੀ, ਜਿਹਦੇ ਕਰਕੇ ਸਾਡੇ 100-150 ਬੰਦੇ ਆਏ ਸੀ। ਤੇ ਚਲੋ ਐਸਐਚਓ ਮੈਡਮ ਨੇ ਕਿਹਾ ਵੀ ਚਲੋ ਆਪਾਂ ਤੁਹਾਡੀ ਫਿਰ ਇੱਕ ਵਾਰੀ ਬੈਠ ਕਰਾ ਦਿੰਦੇ ਹਾਂ ਡੀਸੀਪੀ ਦਫ਼ਤਰ। ਉੱਥੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਇਹਨੂੰ ਜਗ੍ਹਾ ਪ੍ਰੋਵਾਈਡ ਕਰਾ ਦੇਂਗੇ। ਇਹਨੂੰ ਹੁਣ ਪਤਾ ਸੀ ਵੀ ਡੀਸੀ ਸਾਹਿਬ ਨੇ ਕਿਹਾ ਤਾਂ ਜਗ੍ਹਾ ਪ੍ਰੋਵਾਈਡ ਕਰਨੀ ਪੈਣੀ ਆ। ਇਹਨੇ ਡਰਦੇ ਨੇ ਹੁਣ ਫਿਰ ਇਹੋ ਗੱਲ ਕਹੀ ਆ ਵੀ ਮੈਂ ਟੋਕਾ ਨਹੀਂ ਚੁੱਕਣਾ, ਤੁਸੀਂ ਆਪਣਾ ਮੰਦਰ ਜਿੱਥੇ ਮਰਜ਼ੀ ਲੈ ਜਾਓ। ਜਦੋਂ
ਉਹਦਾ ਕਹਿਣਾ ਵੀ ਮੈਂ ਗੱਲ ਕਹੀ ਇਹਨਾਂ ਨੂੰ ਵੀ ਮੰਦਰ ਚੁੱਕਣ ਵਾਲੇ ਕਹਿੰਦੇ ਸਤਿਕਾਰਯੋਗ ਸਾਡੇ ਵੀ ਮੰਨਦੇ ਆ।
ਨਹੀਂ ਜੀ ਸਰ,
ਦੇਖੋ, ਜੇ ਪੂਜਦੇ ਹੁੰਦੇ ਫਿਰ ਸਾਨੂੰ ਧੱਕਾ ਕਰਨ ਦੀ ਕੀ ਲੋੜ ਆ ਜੀ? ਸਾਨੂੰ ਮਨਮਰਜ਼ੀਆਂ ਕਰਨ ਦੀ ਕੀ ਲੋੜ ਆ ਜੀ?
ਵੀ ਇਲਜ਼ਾਮ ਲਾ ਰਹੇ ਕਿ ਤੁਸੀਂ ਸਕੂਲ ਚਲਾਉਂਦੇ ਇੱਥੇ
ਇੱਥੇ ਗੱਡੀ ਧੋਂਦੇ ਸੀ।
ਸਰ ਵੇਖੋ, ਗੱਡੀ ਆ, ਗੱਡੀ ਕਿਤੇ ਵੀ ਬੰਦਾ ਲਾ ਸਕਦਾ, ਠੀਕ ਹੈ। ਇਹਨਾਂ ਨੂੰ ਲੱਗਦਾ ਡਰਾਈਵਿੰਗ ਸਕੂਲ ਦੀ ਗੱਡੀ ਇੱਥੇ ਲੱਗਦੀ ਆ, ਆਪਾਂ ਕਿਤੇ ਹੋਰ ਲਾ ਲਾਂਗੇ। ਅੱਵਲ ਤੇ ਗੱਡੀ ਇੱਥੇ ਲੱਗਦੀ ਨਹੀਂ ਆ, ਉਹਨਾਂ ਦਾ ਕਹਿਣਾ ਆ, ਠੀਕ ਹੈ ਜੀ।
ਨਹੀਂ, ਉਹਨਾਂ ਕੋਲ ਫੋਟੋਆਂ ਹੈਗੀਆਂ।
ਹਾਂਜੀ, ਫੋਟੋਆਂ ਮੇਰੇ ਕੋਲ ਵੀ ਸਰ ਇਹਨਾਂ ਦੇ ਹੈਗੀਆਂ, ਜਿਹੜੀ ਟਰਾਲੀਆਂ ਲੱਗਦੀਆਂ ਚਰੀ 13-13 ਫੁੱਟ ਤਾਂ ਬਾਹਰ ਨੂੰ ਲੱਗਦੀਆਂ, ਠੀਕ ਹੈ।
ਫੋਟੋਆਂ ਦਿਖਾਓ।
ਬੇਅਦਬੀ ਤੇ ਹੁੰਦੀ ਆ, ਨਿੱਕਰ ਬਲੈਣ ਪਾ ਕੇ ਉਹਨਾਂ ਦੇ ਬੰਦੇ ਟਰਾਲੀਆਂ ਲਾ ਕੇ ਬੈਂਚਾਂ ਲੇਟ ਜਾਂਦੇ, ਧੀਆਂ ਭੈਣਾਂ ਤੇ ਦਰਬਾਰ ਤੇ ਆਊਗੀਆਂ।
ਵੀਰ ਜੀ, ਆਂਦੇ ਤੋੜ ਭੰਨ ਵੀ ਕੀਤੀ ਇੱਥੇ।
ਤੋੜ ਭੰਨ ਸਰ ਕੁਛ ਨਹੀਂ, ਤੋੜ ਭੰਨ ਹੁੰਦਾ, ਟੋਕਾ ਨਹੀਂ ਇੱਥੇ ਰਹਿਣਾ, ਟੋਕਾ ਹਜੇ ਵੀ ਉੱਥੇ ਆ। ਸਿਰਫ ਆਪਾਂ ਨਿਸ਼ਾਨ ਸਾਹਿਬ ਲਾਇਆ, ਸ਼ਾਂਤੀਪੂਰਵਕ ਕੀਤਾ ਆ। ਇਹ 'ਚ ਤੋੜ ਭੰਨ ਹੁੰਦੀ ਤੇ ਆਪਾਂ ਸ਼ਾਇਦ ਇੱਥੇ ਨਾ ਹੁੰਦੇ ਜਾਂ ਸਾਡੇ ਬੰਦੇ ਨਾ ਹੁੰਦੇ ਜਾਂ ਉਹ ਨਹੀਂ ਹੁੰਦੇ। ਇਹੋ ਜਿਹਾ ਸਰ ਕੁਛ ਨਹੀਂ ਹੋਇਆ।
ਕੀ ਚਾਹੁੰਦੇ ਹੋ ਤੁਸੀਂ ਹੁਣ?
ਅਸੀਂ ਇਹੋ ਚਾਹੁੰਦੇ ਹਾਂ ਸ਼ਾਂਤੀਪੂਰਵਕ ਨਾਲ ਮੇਰਾ ਵੀਰ ਇੱਥੋਂ ਟੋਕਾ ਚੁੱਕ ਲੈ, ਕਿਤੇ ਉਹ ਜਗ੍ਹਾ ਪ੍ਰੋਵਾਈਡ ਕਰਨਾ। ਲੜਾਈ ਝਗੜਾ ਆਪਣਾ ਕੋਈ ਨਹੀਂ ਆ। ਦਰਬਾਰ ਦੀ ਜਗ੍ਹਾ ਸਾਂਝਾ ਮੰਚ ਹੈ, ਆਪਣੇ ਪਿੰਡ ਦਾ ਮੰਚ ਆ, ਸਾਰੀ ਸੰਗਤ ਆਵੇ ਜਾਵੇ, ਖੁਸ਼ ਹੋਵੇ।
ਤੇ ਤੁਸੀਂ ਡਰਾਈਵਿੰਗ ਸਕੂਲ ਚਲਾਉਣਾ ਇੱਥੇ ਜਾਂ?
ਡਰਾਈਵਿੰਗ ਸਕੂਲ ਸਾਨੂੰ ਚਲਾਉਣ ਦੀ ਲੋੜ ਨਹੀਂ। ਡਰਾਈਵਿੰਗ ਸਕੂਲ ਦਾ ਮਤਲਬ ਹੁੰਦਾ ਵੀ ਰੋਡ ਤੇ ਚੱਲਣਾ, ਰੋਡ ਤੇ ਚੱਲੇਗਾ। ਇੱਥੇ ਜੇ ਖਿਲਾਰ ਦਾਂਗੇ ਆਪਣਾ ਡਰਾਈਵਿੰਗ ਸਕੂਲ ਤੋਂ ਚੱਲੇਗਾ ਹੀ ਨਹੀਂ। ਡਰਾਈਵਿੰਗ ਸਕੂਲ ਦਾ ਕੋਈ ਰੋਲ ਹੀ ਨਹੀਂ ਹੈਗਾ, ਇਹ ਤੇ ਇੱਕ ਜਾਣ ਕੇ ਇਸ਼ੂ ਬਣਾਇਆ ਜਾਣ ਡਿਆ, ਠੀਕ ਹੈ। ਇੰਨੇ ਸ਼ਬਦਾਂ ਨਾਲ ਜੈ ਵਾਲਮੀਕੀ, ਜੈ।
ਵੀਰ ਜੀ, ਆਪਣਾ ਨਾਮ?
ਮੈਂ ਸਤਨਾਮ ਸਿੰਘ ਸਨ of Sawinder Singh, ਪਿੰਡ ਵੇਰਕਾ ਸੰਤਨਗਰ। ਸਾਡਾ ਇੱਥੇ ਸੰਤਨਗਰ ਮੋੜ ਤੇ ਪੱਠਿਆਂ ਦਾ ਟੋਕਾ ਸੀਗਾ, ਪਸ਼ੂਆਂ ਵਾਸਤੇ ਚਾਰਾ ਕੱਟ ਕੇ ਵਿਕਰੀ ਕਰਦੇ ਸੀ। 35 ਸਾਲ ਪਹਿਲਾਂ ਦਾ ਟੋਕਾ ਚੱਲ ਰਿਹਾ ਏ। ਅੱਜ ਇਹ ਕੁਝ ਦਿਨਾਂ ਤੋਂ ਇਸ ਟੋਕੇ ਥੋੜ੍ਹਾ ਵਿਵਾਦ ਜਿਹਾ ਚੱਲ ਰਿਹਾ ਸੀ। ਅੱਜ ਸਾਨੂੰ ਡੀਜੀਪੀ ਸਾਹਿਬ ਉਹਨਾਂ ਸ਼ਹਿਰ ਬੁਲਾਇਆ ਹੈਗਾ ਦੋਵਾਂ ਪਾਰਟੀਆਂ ਨੂੰ। ਉੱਥੇ ਜਾ ਕੇ ਅਸੀਂ ਗਏ ਹਾਂ, ਅਸੀਂ ਪੇਸ਼ ਹੋਏ ਵੀ। ਸਾਨੂੰ ਡੀਜੀਪੀ ਸਾਹਿਬ ਨੇ ਆਖਿਆ ਵੀ ਤੁਸੀਂ ਵੀ ਬਹਿ ਕੇ ਆਪਣਾ ਕੋਈ ਨਿਪਟਾਰਾ ਹੁੰਦਾ ਤੇ ਕਰ ਲਓ, ਨਹੀਂ ਤੇ ਫਿਰ ਦੁਬਾਰਾ ਆ ਕੇ ਮਿਲੋ। ਉੱਥੋਂ ਅਸੀਂ ਵਾਪਸ ਆ ਗਏ ਹਾਂ। ਇਹ ਸਚਿਨ ਨਾਂ ਨੇ ਇਹਨੇ ਇੱਥੇ 40-50 ਬੰਦੇ ਇਕੱਠੇ ਕੀਤੇ ਸੀਗੇ ਆਉਂਦਿਆਂ ਨੂੰ। ਸਾਡੇ ਜਦੋਂ ਅਸੀਂ ਆਏ ਹਾਂ, ਇਹਨਾਂ ਨੇ ਉਹ ਮੁੰਡਿਆਂ ਨੂੰ ਕਹਿ ਕੇ ਲਲਕਾਰਾ ਮਾਰ ਕੇ ਸਾਡੀ ਸਾਰੀ ਛੱਤ, ਸਚਿਨ ਤੇ ਗਗਨ ਨੇ ਲਲਕਾਰਾ ਮਾਰਿਆ, ਸਾਡੀ ਸਾਰੀ ਛੱਤ ਤੋੜਤੀ, ਟੀਨਾਂ ਤੋੜੀਆਂ। ਸਾਡੇ ਮੇਰੇ ਮਗਰ ਵੀ ਭੱਜੇ ਆ ਮਾਰਨ ਨੂੰ ਵੀ ਅਸੀਂ ਦੁਕਾਨ 'ਚ ਵੜ ਕੇ ਜਾਨ ਬਚਾਈ। ਮੇਰਾ ਸਾਰਾ ਨੁਕਸਾਨ ਕਰਤਾ, ਇੰਜਨ ਨੂੰ ਵੀ ਨੁਕਸਾਨ ਕੀਤਾ ਇਹਨਾਂ, ਟੋਕਾ ਭੰਨਤਾ ਸਾਡਾ ਤੇ ਨਾਲ ਸਾਡੇ ਦਰਖਤ ਤੋੜੇ। ਪ੍ਰਸ਼ਾਸਨ ਕੋਲ ਇਹੋ ਇਨਸਾਫ ਕਰਦੇ ਆ ਵੀ ਸਾਨੂੰ ਕੀ ਇਹਦੇ ਨਾਲ ਰੋਜੀ ਰੋਟੀ ਮੇਰੀ ਜਿਹੜੀ ਹੈ ਬਿਲਕੁਲ ਖਤਮ ਕਰਤੀ ਇਹਨੇ ਇਸ ਟਾਈਮ।
ਰੋਜੀ ਰੋਟੀ। ਵਜ੍ਹਾ ਕੀ ਹੈ, ਕਿਉਂ ਹਟਾਉਣਾ ਚਾਹੁੰਦੇ ਹੋ?
ਵਜ੍ਹਾ ਇਹ ਆਪਣਾ ਬਿਜ਼ਨਸ ਚਲਾਉਂਦਾ ਦਾ ਟੈਕਸੀ ਸਟੈਂਡ 'ਚ ਬਣਾਉਂਦਿਆ ਆ। ਇਹ ਆਪਣੀ ਟੈਕਸੀ ਚਲਾਉਂਦੀਆਂ ਜਾ ਸਿਖਾਉਂਦਾ, ਜਿੰਨੇ ਕਸਟਮਰ ਇੱਥੇ ਲਵਾਉਂਦਾ ਉਹਨਾਂ ਦੇ ਮੋਟਰਸਾਈਕਲ ਸਭ ਕੁਝ ਵਗੈਰਾ, ਕੋਈ ਗੱਡੀਆਂ ਗੁੱਡੀਆਂ ਧੋਂਦਾ ਆ। ਇਹਦਾ ਵਿਚਾਰ ਵੀ ਇਹ ਆਪਣੇ ਇਹ ਟੋਕਾ ਚੱਕਦਾ ਤੇ ਇੱਥੇ ਆਪਣਾ ਇੱਕ ਸਾਈਡ ਤੇ ਸਟੈਂਡ ਬਣਾਵਾਂ। ਸਬੂਤ ਦੇ ਤੌਰ ਤੇ ਆਹ ਵੇਖੋ ਗੱਡੀਆਂ ਧੋਂਦਿਆ ਆ, ਆਹ ਵੇਖੋ ਮੰਦਿਰ ਦੇ ਨੇ ਟੈਕਸੀ ਸਟੈਂਡ ਤੋਂ ਕਰ ਲਿਆ।
ਪਰ ਉਹ ਆਂਦੇ ਜੀ ਮੰਦਿਰ ਹੈ ਤੇ ਮੰਦਿਰ ਦੀ ਜਾਇਦਾਦ ਹੈ।
ਇਹ ਸਰਕਾਰੀ ਜਾਇਦਾਦ ਨਹੀਂ, ਕਿਸੇ ਦੀ ਜਾਇਦਾਦ ਨਹੀਂ ਜੀ, ਰੇਲਵੇ ਦੀ ਸਰਕਾਰੀ ਜਗ੍ਹਾ ਆ। ਸਰਕਾਰ ਜਿੰਨਾ ਚਿਰ ਚਾਹਵੇਗੀ ਓਨਾ ਚਿਰ ਅਸੀਂ ਕਰਾਂਗੇ। ਜਦੋਂ ਸਰਕਾਰ ਚੱਕ ਦੇਗੀ ਉਦੋਂ ਤਾਂ ਸਾਰਿਆਂ ਦਾ ਕੋਈ ਚੱਕਰ ਨਹੀਂਗਾ।
ਪਰ ਉਹ ਮੰਦਿਰ ਦਾ ਮਸਲਾ ਕੀ ਹੈ ਵਿੱਚ?
ਮੰਦਿਰ ਦਾ ਮਸਲਾ ਕੋਈ ਨਹੀਂ, ਮੰਦਿਰ ਤਾਂ ਬਾਅਦ ਚ ਬਣਿਆ, 5-4 ਸਾਲ ਤੋਂ ਮੂਰਤੀ ਰੱਖੀ ਹੈ। ਚਲੋ ਮੰਦਰ ਆਪਾਂ ਇਹ ਗੱਲ ਨਹੀਂ ਕਹਿੰਦੇ, ਨਾ ਅਸੀਂ ਮੰਦਿਰ ਚੁੱਕਣ ਨੂੰ ਕਹਿੰਦੇ, ਨਾ ਆਪਾਂ ਕਿਹਾ ਹੀ ਅੱਜ ਤੱਕ।
ਤੁਹਾਡੇ ਵੱਲੋਂ ਕਿਹਾ ਗਿਆ ਵੀ ਮੰਦਰ ਚੁੱਕ ਕੇ ਹੋਦਾ ਲੈ ਜਾਓ।
ਅਸੀਂ ਸਾਡਾ ਹੀ ਗੁਰੂ ਆ ਜੀ।
ਤੁਹਾਨੂੰ ਇਤਰਾਜ਼ ਹੈ ਜੀ ਮੰਦਿਰ ਨਾਲ ਜਾਂ?
ਨਾ ਸਰ, ਸਾਨੂੰ ਕੋਈ ਇਤਰਾਜ਼ ਨਹੀਂ ਮੰਦਿਰ ਨਾਲ ਸਰ, ਕੋਈ ਇਤਰਾਜ਼ ਨਹੀਂ ਜੀ। ਗੁਰੂ ਆ, ਅਸੀਂ ਵੀ ਮੰਨਦੇ ਆ, ਸਾਨੂੰ ਕਾਹਦਾ ਇਤਰਾਜ਼? ਨਾਲੇ ਸਾਡੇ ਨਾਲੋਂ ਹੈ ਹੀ ਪਿੱਛੇ ਆ। ਸਾਡੇ ਟੋਕੇ 'ਚ ਤੇ ਮੰਦਿਰ 'ਚ 30-35 ਫੁੱਟ ਦੀ ਸਪੇਸ ਆ, ਖਾਲੀ ਜਗ੍ਹਾ।
ਜੀ।
ਫਿਰ ਅਸੀਂ ਆਪਣੀ ਦੀਵਾਰ ਕੀਤੀ ਵੱਖਰੀ ਵੀ ਪੱਠੇ ਨਾ ਜਾਣ, ਨਾ ਕੋਈ ਹੋਰ ਜਾਵੇ। ਅਸੀਂ ਉਸੇ ਵੇਲੇ ਸਫਾਈ ਕਰਦੇ ਆ।
ਸਾਡਾ ਸਾਰੀ ਦੀਵਾਰ ਦੂਰ ਵੀ ਇਹਨਾਂ ਤੋੜਤੀ ਅੱਜ ਜੋ ਹੈਗਾ ਸਭ ਕੁਛ।
ਕਿਹੜੇ ਬੰਦੇ ਨੇ, ਕਿਉਂ ਇਹ ਫਿਰ ਤੁਹਾਡੇ ਨਾਲ ਰੰਜਿਸ਼ ਰੱਖੀ ਹੈ ਜਿਹਨਾਂ ਨੇ?
ਰੰਜਿਸ਼ ਕੋਈ ਨਹੀਂ ਜੀ, ਇਹ ਤਾਂ ਸਚਿਨ ਆ ਜਿਹੜਾ ਮੰਦਿਰ ਦਾ ਪ੍ਰਧਾਨ ਬਣਿਆ, ਕਹਿੰਦਾ ਮੈਂ ਪ੍ਰਧਾਨ ਆ, ਕਦੀ ਕਹਿੰਦਾ ਮੈਂ ਚੇਅਰਮੈਨ, ਨਾਲ ਗਗਨ ਆ, ਨਾਲ ਇਹਦੇ ਹੋਰ ਮੁੰਡੇ ਆ ਪੰਜ ਸੱਤ, ਉਹਨਾਂ ਦੇ ਨਾਂ ਨਹੀਂ ਸਾਨੂੰ ਇੰਨੇ ਯਾਦ। ਤੇ ਇਹ ਰੰਜਿਸ਼ ਇਹ ਹੋ ਗਈ ਆ ਵੀ ਇਹ ਜਗ੍ਹਾ ਲੈਂਦੇ, ਇੱਕ ਇਹਨਾਂ ਸਾਡੇ ਘਰ ਤੀਕਾਂ ਜਾ ਕੇ ਸਾਡੀ ਰੈਕਿੰਗ ਕਰਦੇ ਆ, ਸਾਡੇ ਘਰ ਵੇਖੇ, ਸਾਡੀਆਂ ਹਵੇਲੀਆਂ ਵੇਖ ਕੇ ਆ, ਨਾਲ ਮੋਟਰਸਾਈਕਲ ਤੇ ਮੁੰਡਾ ਗਿਆ। ਸਾਨੂੰ ਇਹ ਬੰਦੇ ਕੋਲ ਖਤਰਾ ਨਹੀਂ, ਸਾਨੂੰ ਧਮਕੀਆਂ ਵੀ ਦਿੱਤੀਆਂ ਇੱਥੇ ਅੱਜ ਤੋਂ 15-20 ਦਿਨ ਪਹਿਲਾਂ, ਜਿੱਦਣ ਪਹਿਲਾਂ ਕੰਪਲੇਨ ਹੋਈ ਆ ਵੀ 10 ਦਿਨ ਦੇ ਅੰਦਰ ਅੰਦਰ ਤੇਰਾ ਟੋਕਾ ਵੀ ਚੁਕਾਵਾਂਗਾ, ਬੰਦੇ ਸੱਦ ਕੇ ਤੇ ਤੈਨੂੰ ਵੀ ਚੁਕਾਵਾਂਗਾ। ਟੋਕਾ ਤੇ ਇਹਨੇ ਚੱਕਤਾ ਅੱਜ, ਇਹਦਾ ਮਤਲਬ ਸਾਨੂੰ ਵੀ ਚੱਕੇਗਾ।
ਆ ਜਿਹੜੀਆਂ ਫੋਟੋਆਂ ਫੜੀਆਂ, ਇਹ ਕਿਹਦੀਆਂ ਵਾ?
ਇਹ ਫੋਟੋਆਂ ਸੱਚੀ ਨੇ, ਇਹ ਆਪਣੇ ਮੰਦਿਰ ਦੇ ਸਾਹਮਣੇ ਜਿਹੜਾ ਇਹ ਸਾਨੂੰ ਆਂਦੇ ਬੇਅਦਬੀ ਕਰਦਾ, ਪੱਠਿਆਂ ਦੀ ਬੇਅਦਬੀ। ਆ ਵੇਖੋ, ਇਹ ਗੱਡੀ ਧੋਂਦੇ ਆ, ਇਹ ਤਿੰਨ ਗੱਡੀਆਂ ਨਾਲ ਹੋਰ ਲੱਗੀਆਂ ਨੇ, ਮੋਟਰਸਾਈਕਲ ਲੱਗਾ ਆ, ਇਹਦੇ ਸਟੈਂਡ ਬਣਾਇਆ। ਇਹਦੇ ਨਾਲ ਬੇਅਦਬੀ ਨਹੀਂ ਹੁੰਦੀ, ਇਹ ਚੀਜ਼ਾਂ ਨਾਲ ਬਹੁਤੀ ਬੇਅਦਬੀ। ਸਾਡੇ ਪੱਠੇ ਨਾਲ ਕਾਹਦੀ, ਅਸੀਂ ਤਾਂ ਸਫਾਈ ਕਰਦੇ ਆ, ਉਧਰ ਪੱਠੇ ਜਾਂਦੇ ਹੀ ਨਹੀਂਗੇ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਚਾਹੁੰਦੇ ਆ ਇਨਸਾਫ ਚਾਹੁੰਦੇ ਆ ਜੀ।
ਪੁਲਿਸ ਆਈ ਹੁਣ?
ਪੁਲਿਸ ਦੇ ਸਾਹਮਣੇ ਭੰਨ ਤੋੜ ਕੀਤੀ ਹੈ ਜੀ ਇਹਨਾਂ ਨੇ, ਸਵੇਰ ਦੀ ਪੁਲਿਸ ਇੱਥੇ ਸੀਗੀ। ਹਾਂ, ਤੇ ਹੁਣ ਵੇਖੋ ਕੀ ਕਰਦੇ। ਤੇ ਦੋ ਬੰਦੇ ਫੜੇ ਸੀਗੇ ਤੇ ਉਹ ਵੀ ਛਡਾ ਕੇ ਲੈ ਆਏ, ਇਹਨਾਂ ਦੇ ਬੰਦੇ ਬਹੁਤ ਜ਼ਿਆਦਾ ਸੀਗੇ ਤੇ ਛਡਾ ਕੇ ਲੈ ਆਏ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਜੀ ਸਾਨੂੰ ਇਨਸਾਫ ਦਿੱਤਾ ਜਾਵੇ, ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਮੇਰੀ ਤਾਂ ਰੋਜੀ ਰੋਟੀ ਗਈ ਜੀ। ਮੈਂ ਤਾਂ ਪੜ੍ਹਿਆ ਲਿਖਿਆ, ਕੋਰਸ ਵੀ ਕੀਤਾ ਆ, BA ਤੱਕ ਮੈਂ ਪੜ੍ਹਿਆ, ਮੈਨੂੰ ਨੌਕਰੀ ਨਹੀਂ ਮਿਲੀ। ਮੈਂ ਹਾਰ ਹੰਭ ਕੇ ਇਸੇ ਕੰਮ 'ਚ ਆਪਣੇ ਚਾਚੇ ਨਾਲ ਪਹਿਲਾਂ ਗਿਆ, ਫਿਰ ਮੈਂ ਇਸੇ ਕੰਮ 'ਚ ਵੜ ਗਿਆ। ਮੈਂ ਚਲੋ ਆਪਣੀ ਰੋਟੀ ਕਮਾ ਕੇ ਖਾਣੀ ਹੈ, ਜਿੱਦਾਂ ਮਰਜ਼ੀ ਖਾਈ ਜਾਓ, ਅਸੀਂ ਤਾਂ ਮਿਹਨਤ ਕਰਨੇ ਆ।